ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ Times News ਚੌਵੀ ਨਿਊ ਨਿਊਜ਼ ਪੰਜਾਬ ਚੈਨਲ। ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਮਾੜੀ ਕੰਬੋਕੇ ਵਿਖੇ ਮੇਲਾ ਪੀਰ ਬਾਬਾ ਵਲੈਤ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਪ੍ਰਬੰਧਕ ਕਮੇਟੀ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਬਾਬਾ ਵਲੈਤ ਸ਼ਾਹ ਜੀ ਦੇ ਆਪਸ ਵਿੱਚ ਵਰਤਾਲਾਪ, ਆਪਸ ਵਿੱਚ ਮਿਲਾਪ ਹੋਏ ਹਨ। ਇਹ ਇਤਿਹਾਸਕ ਨਗਰ ਹੈ। ਇਸ ਨੂੰ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਤੋਂ ਜਾਣਿਆ ਜਾਂਦਾ ਹੈ। ਇਸ ਮੌਕੇ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਜਥਿਆਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ।
ਮਨਾ ਮੂਰਖਾ ਖੁਦ ਨੂੰ ਪਤਾ ਕੋਈ ਨਾ, ਮੌਤ ਦੇਵਦੀ ਫਿਰੇ ਕਲਾਵਿਆਂ ਨੂੰ, ਕੁੜਤੇ ਪੈਣ ਦੇ ਬੋਸ ਕੀ ਟਹਿਰਾ ਲੀਨਾ, ਖੁੱਲੇ ਛੱਡ ਕੇ ਗਲੀ ਗਲਾਵਿਆਂ ਨੂੰ। ਮੰਜਾ ਉੜਨ ਦਾ ਹੁਕਮ ਨਹੀਂ, ਮੂਲ ਹੋਣਾ, ਸਾਂਭ ਸਾਂਭ ਕੇ ਰੱਖਦਾ ਪਾਵਿਆਂ ਨੂੰ, ਪੂਰਾ ਨੰਦਾ ਜਾਂ ਬੀਤ ਗਈ ਉਮਰ ਸਾਰੀ, ਪਿੱਛੋਂ ਬੈਠ ਕੇ ਕਰੇ ਪਛਤਾਵਿਆਂ ਨੂੰ, ਪਿੱਛੋਂ ਬੈਠ ਕੇ ਕਰੇ ਪਛਤਾਵਿਆਂ ਨੂੰ।
ਇਸ ਮੌਕੇ ਮਨਿਆਰੀ ਦੀਆਂ ਦੁਕਾਨਾਂ, ਖਾਣ ਪੀਣ ਅਤੇ ਬੱਚਿਆਂ ਦੇ ਵਾਸਤੇ ਝੂਲੇ ਆਦਿ ਲੱਗੇ ਹੋਏ ਸਨ। ਇਹ ਗੱਲ ਜ਼ਿਕਰਯੋਗ ਹੈ ਕਿ ਇਹ ਸਾਲਾਨਾ ਜੋੜ ਮੇਲਾ ਪਿੰਡ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਦਕਾ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਉਤਸ਼ਾਹ ਅਤੇ ਸੁਚੱਜੇ ਢੰਗ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਇਹ ਸਾਲਾਨਾ ਜੋੜ ਮੇਲਾ ਤਿੰਨ ਰੋਜ਼ਾ ਹੁੰਦਾ ਹੈ ਅਤੇ ਲਗਭਗ ਪੰਦਰਾਂ ਦਿਨ ਪਹਿਲਾਂ ਹੀ ਸਮੂਹ ਇਲਾਕਾ ਨਿਵਾਸੀ ਅਤੇ ਸਮੂਹ ਪਿੰਡ ਨਿਵਾਸੀਆਂ ਦਾ ਪ੍ਰਸ਼ਾਦਾ ਪਾਣੀ ਅਤੇ ਅਨੇਕ ਪਦਾਰਥਾਂ ਦੇ ਲੰਗਰ ਦਾ ਪ੍ਰਬੰਧ ਹੁੰਦਾ ਹੈ। ਪ੍ਰਬੰਧਕ ਕਮੇਟੀ ਨੇ ਪੱਤਰਕਾਰਾਂ ਨਾਲ ਵਿਚਾਰ ਸਾਂਝੇ ਕਰਦੇ ਹੋਏ ਕਿਹਾ, ਆਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਨਗਰ ਵਿੱਚ ਕੋਈ ਜਾਤ ਪਾਤ ਦਾ ਮਤਭੇਦ ਨਹੀਂ ਰੱਖਿਆ ਜਾਂਦਾ। ਗੱਲਬਾਤ ਦੌਰਾਨ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਸ ਸਾਡੇ ਨਗਰ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਇਸ ਮੇਲੇ ਵਿੱਚ ਨੈਸ਼ਨਲ ਟੀਮਾਂ ਵਿਚਕਾਰ ਕਬੱਡੀ ਸ਼ੋਅ ਮੈਚ ਕਰਵਾਏ ਜਾਂਦੇ ਹਨ। ਇਸ ਮੌਕੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਸੰਗਤ ਜੀ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਰਾਣਾ ਅਲੀਪੁਰ ਅਤੇ ਕੇਸ ਭੱਟੀ ਦੀ ਖਾਸ ਰਿਪੋਰਟ।
ਤੈਨੂੰ ਯੂਸਫ ਤੋਂ ਵੀ ਬਹੁਤਾ, ਯੂਸਫ ਤੋਂ ਵੀ ਬਹੁਤਾ ਉਹ ਮਾਣ ਜਵਾਨੀ ਦਾ। ਇਹ ਉਮਰ ਸਦਾ ਨਹੀਂ ਰਹਿਣੀ, ਉਹ ਪਾਣੀ ਦੇ ਬੁੱਲ ਬੁੱਲਿਆ, ਉਹ ਪਾਣੀ ਦੇ ਬੁੱਲ ਬੁੱਲਿਆ।
ਉਹ ਸੁਣ ਸੱਚਿਆਂ ਦੀ ਕਥਾ ਤੇ ਕਹਾਣੀ, ਸੱਚਿਆਂ ਦੀ ਕਥਾ ਤੇ ਕਹਾਣੀ, ਸਮਝ ਸ਼ਗਨ ਮੰਦਿਆ, ਔਰ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਤੈਨੂੰ ਦੋ ਦਿਨ ਲਈ ਜਹਾਨੀ ਉੱਤੇ ਹਾਸਾ, ਦਿਨ ਲਈ ਜਹਾਨੀ ਉੱਤੇ ਹਾਸਾ, ਉਹ ਫੁੱਲਾਂ ਏ ਗੁਲਾਬ ਦਿਆ, ਵਾਂਗ ਸਾਗਰਾਂ ਏ ਛਾਲੇ ਪਿਆ ਦਿਨ, ਉਹ ਨਸ਼ਿਆ ਸ਼ਰਾਬ ਦਿਆ, ਉਹ ਨਸ਼ਿਆ ਸ਼ਰਾਬ ਦਿਆ।
ਉਹ ਜਰਾ ਅੰਦਰ ਮਾਰ ਲੈ ਝਾਤੀ, ਜਰਾ ਅੰਦਰ ਮਾਰ ਲੈ ਝਾਤੀ, ਅੰਦਰ ਮਾਰ ਲੈ ਝਾਤੀ, ਮੌਤ ਦਾ ਚਿਰਾਗ ਜਗਿਆ, ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ, ਹਾਂ ਸਬੱਬ ਨਾਲ ਹੱਥ ਲੱਗਿਆ।
ਅੱਖਾਂ ਜਿਹੜੀਆਂ ਵੇਂਦੀਆਂ ਮੇਲੇ ਮੇਲੇ ਵੇਂਦੀਆਂ ਮੇਲੇ, ਉਹ ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਝੜ ਜਾਣਾ ਕਲੀਆਂ ਚਮੇਲੀਆਂ, ਕੰਨਾਂ 'ਚ ਸਰੋਤ ਨਾ ਪਾਊ, ਉਹ ਕੰਨਾਂ 'ਚ ਸਰੋਤ ਨਾ ਪਾਊ।
ਉਹ ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਖੱਪ ਕੇ ਸਰੀਰ ਮੁੱਕ ਚੱਲਿਆ, ਮੁੱਕੇ ਨਾ ਬਦੀ ਤੇ ਧੰਦਿਆ, ਹੋਰ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਲੋਕ ਦਰਜ ਮੁਕੱਦਮੇ ਤੇਰੇ, ਦਰਜ ਮੁਕੱਦਮੇ ਤੇਰੇ, ਉਹ ਫੈਸਲੇ ਅੰਤ ਹੋਣਗੇ। ਲੱਗੇ ਚੰਨਿਆ ਕਲੰਕ ਜਿਹੜੇ ਤੈਨੂੰ, ਉਹ ਨੇਕੀ ਦੇ ਬੁਰਸ਼ ਧੋਣਗੇ, ਉਹ ਨੇਕੀ ਦੇ ਬੁਰਸ਼ ਧੋਣਗੇ।
ਉਹ ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਨੇਕੀਆਂ ਦੀ ਸੁੱਕਦੀ ਜਾਵੇ, ਬਦੀਆਂ ਦਾ ਵਹਿਣ ਵਗਿਆ, ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ, ਹਾਂ ਸਬੱਬ ਨਾਲ ਹੱਥ ਲੱਗਿਆ।
ਅਜੇ ਚੰਦਣਾ ਪਤਾ ਨਹੀਂ ਉਹ ਤੈਨੂੰ, ਚੰਦਣਾ ਪਤਾ ਨਹੀਂ ਉਹ ਤੈਨੂੰ, ਓਏ ਆਪਣੀ ਕੀਮਤ ਦਾ।
ਕਿਉਂ ਅੱਗ ਦੋਜ਼ਖ ਦੀ ਸੜਦਾ, ਕੁਝ ਤਾਂ ਵਿਚਾਰ ਜਰਾ, ਉਹ ਕੁਝ ਤਾਂ ਵਿਚਾਰ ਜਰਾ।
ਤੋਬਾ ਕਰ ਬਦੀਆਂ ਦੀ ਰੀਤੋਂ, ਕਰ ਬਦੀਆਂ ਦੀ ਰੀਤੋਂ ਵੱਧ ਜਾ ਧਰਮ ਧੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਓ ਬਿਨਾਂ ਖੰਘ ਤੋਂ ਖੰਗੂਰਿਆ ਫਿਰਦਾ ਓ, ਬਿਨਾਂ ਖੰਘ ਤੋਂ ਖੰਗੂਰੀਆ ਫਿਰਦਾ, ਖੰਘ ਤੋਂ ਖੰਗੂਰੀਆ ਫਿਰਦਾ, ਪਤਾ ਹੀ ਵਡੇਰਿਆਂ ਦਾ। ਲੱਦੀ ਜਾਂਦੇ ਨੇ ਚਬਾਰਿਆਂ ਵਾਲੇ, ਉਹ ਕੁੱਲੀ ਪਾ ਕੇ ਰਹਿਣ ਕੱਟ ਲੈ, ਉਹ ਕੁੱਲੀ ਪਾ ਕੇ ਰਹਿਣ ਕੱਟ ਲੈ।
ਓ ਮੈਂ ਮੰਦਰ ਖੁਦਾ ਦਾ ਵਾਸਾ, ਮੰਦਰ ਖੁਦਾ ਦਾ ਵਾਸਾ, ਟੁੱਟਣਾ ਬਦੀ ਨੇ ਤੱਕਿਆ, ਇਹ ਜਨਮ ਅਮੋਲਕ ਹੀਰਾ, ਸਵੱਬ ਨਾਲ ਹੱਥ ਲੱਗਿਆ, ਹਾਂ ਸਵੱਬ ਨਾਲ ਹੱਥ ਲੱਗਿਆ।
ਜਿਹੜੀ ਡੁੱਲ ਡੁੱਲ ਪੈਂਦੀ ਆ ਜਵਾਨੀ, ਡੁੱਲ ਡੁੱਲ ਪੈਂਦੀ ਆ ਜਵਾਨੀ, ਆ ਮੁਖੜੇ ਤੇ ਵੱਟ ਪੈਣਗੇ। ਹੱਲ ਮਾਰਦਾ ਗਲੋਂ ਨਹੀਂ ਲੈਂਦਾ, ਉਹ ਧੀਆਂ ਅਤੇ ਪੁੱਤ ਕਹਿਣਗੇ, ਉਹ ਧੀਆਂ ਅਤੇ ਪੁੱਤ ਕਹਿਣਗੇ।
ਆ ਤੇਰੇ ਚਾਰ ਚਫੇਰੇ ਚੰਬੜੀ, ਹਾਂ ਤੇਰੇ ਚਾਰ ਚਫੇਰੇ ਚੰਬੜੀ, ਚਾਰ ਚਫੇਰੇ ਚੰਬੜੀ, ਬਦੀਆਂ ਦੀ ਮੈਲ ਗੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਸੀ ਜੋ ਭਰ ਜੋਬਨ ਮੁਟਿਆਰਾਂ, ਭਰ ਜੋਬਨ ਮੁਟਿਆਰਾਂ, ਉਹ ਹੋ ਗਈਆਂ ਕਰੂਪ ਬੂੜੀਆਂ। ਕਾਲੀ ਜ਼ੁਲਫ ਨਾਗ ਤੋਂ ਯਾਰੀ, ਉਹ ਸਾੜ ਦੇਣੀ ਅਗਨੀ ਨੇ, ਉਹ ਸਾੜ ਦੇਣੀ ਅਗਨੀ ਨੇ।
ਹੋ ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ, ਆਖਰ ਤਸੀਹੇ ਸਹਿਣੇ ਪੈਣਗੇ, ਕਾਹਦੇ ਆ ਢੋਰੀ ਟੱਕਿਆ, ਇਹ ਜਨਮ ਅਮੋਲਕ ਹੀਰਾ, ਸਵੱਬ ਨਾਲ ਹੱਥ ਲੱਗਿਆ, ਹਾਂ ਸਵੱਬ ਨਾਲ ਹੱਥ ਲੱਗਿਆ।
ਸਾਂਭ ਲੈ ਨੇਕੀ, ਬਦੀਆਂ ਸਾਂਭ ਲੈ ਨੇਕੀ, ਉਹ ਮਾਰ ਕੇ ਵੀ ਜ਼ਿੰਦਗੀ ਮਿਲੂ। ਵੇਖ ਜਿੰਨਾਂ ਨੇ ਮਾਰੀਆਂ ਤੇਗਾਂ, ਉਹ ਗਾਉਂਦਾ ਈ ਜਹਾਨ ਜੱਗ ਤੇ, ਉਹ ਗਾਉਂਦਾ ਈ ਜਹਾਨ ਜੱਗ ਤੇ।
ਉਹ ਮਾਰੇ ਚੁੰਗੀਆਂ ਹੀਰਿਆ ਹਰਨਾ, ਚੁੰਗੀਆਂ ਹੀਰਿਆ ਹਰਨਾ, ਇੱਕ ਦਿਨ ਜਾਣਾ ਫੰਦਿਆ, ਹੋਰ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਇਹ ਜ਼ਿੰਦਗੀ ਸਫਲ ਹੋ ਜਾਂਦੀ, ਜ਼ਿੰਦਗੀ ਸਫਲ ਹੋ ਜਾਂਦੀ, ਉਹ ਚੰਗਿਆਂ ਦੇ ਨਾਲ ਤੋਰਿਆ। ਕਿਵੇਂ ਸਭ ਜੱਗ ਸੀਸ ਨਿਵਾਉਂਦਾ, ਉਹ ਜਿਵੇਂ ਬਾਬੇ ਬਿਧੀ ਚੰਦ ਨੂੰ, ਉਹ ਜਿਵੇਂ ਬਾਬੇ ਦੀਪ ਸਿੰਘ ਨੂੰ।
ਹੋ ਪੰਜਾਂ ਡਾਕੂਆਂ ਪਾ ਲਿਆ ਘੇਰਾ, ਪੰਜਾਂ ਡਾਕੂਆਂ ਪਾ ਲਿਆ ਘੇਰਾ, ਡਾਕੂਆਂ ਪਾ ਲਿਆ ਘੇਰਾ, ਕੱਲਾ ਜੋਗੀ ਵੇਖ ਥੱਕਿਆ। ਇਹ ਜਨਮ ਅਮੋਲ ਹੀਰਾ, ਸੋ ਰੱਬ ਨਾਲ ਹੱਥ ਲੱਗਿਆ, ਹਾਂ ਸੋ ਰੱਬ ਨਾਲ ਹੱਥ ਲੱਗਿਆ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾੜੀ ਕੰਬੋਕੀ। ਇਹ ਬਹੁਤ ਮਹਾਨ ਸ਼ਹੀਦਾਂ ਦਾ ਬੜਾ ਵਿਲੱਖਣ ਨਗਰ ਹੈ ਤੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ, ਉਸ ਨਗਰ ਧਰਤੀ ਦੇ ਉੱਤੇ ਅੱਜ ਧੰਨ ਧੰਨ ਬਾਬਾ ਵਲੈਤ ਸ਼ਾਹ ਜੀ ਉਹਨਾਂ ਦੇ ਦਰਬਾਰ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਇਹ ਕਾਫੀ ਦਿਨਾਂ ਤੋਂ ਲੈ ਕੇ ਲੰਬਾ ਚੌੜਾ ਮੇਲਾ, ਬੜਾ ਲੰਬਾ ਚੌੜਾ ਹਿਸਾਬ ਕਿਤਾਬ ਹੈ। ਸੋ ਇਸ ਟਾਈਮ ਅਸੀਂ ਮੇਲਾ ਪ੍ਰਬੰਧਕ ਕਮੇਟੀ ਦੇ ਵਿਚਕਾਰ ਖੜੇ ਹਾਂ ਤੇ ਆਪਾਂ ਗੱਲਬਾਤ ਕਰਦੇ ਹਾਂ ਮੇਲਾ ਪ੍ਰਬੰਧਕ ਕਮੇਟੀ ਦੇ ਨਾਲ ਤੇ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਜੀ।
ਇਹ ਛੱਬੀ ਸਤਾਈ ਭਾਦਰੋਂ ਨੂੰ ਪੁਰਾਤਨ ਸਮੇਂ ਤੋਂ ਮਨਾਇਆ ਜਾਂਦਾ ਆ।
ਹੂੰ ਠੀਕ ਵਾਹਿਗੁਰੂ।
ਇਹ ਦੋ ਦਿਨ ਦਾ ਮੇਲਾ ਮਨਾਇਆ ਜਾਂਦਾ ਆ। ਇਹ ਕੁਝ ਸਮਾਂ ਪਹਿਲੋਂ ਇਹ ਛਿੰਝ ਮੇਲਾ ਸੀ।
ਠੀਕ ਹੈ।
ਸਮੇਂ ਦੇ ਨਾਲ, ਸਮੇਂ ਦੀ ਤਬਦੀਲੀ ਦੇ ਨਾਲ ਆਸਤੇ ਆਸਤੇ ਜਿਹੜਾ ਛਿੰਝ ਦਾ ਮੇਲਾ ਸੀ ਉਹ ਇੱਕ ਮੇਲੇ ਦਾ ਰੂਪ ਧਾਰਨ ਕਰ ਗਿਆ। ਅੱਜ ਬੜਾ ਵੱਡੇ ਲੈਵਲ 'ਤੇ ਬਹੁਤ ਇਲਾਕੇ ਦੀਆਂ ਸੰਗਤਾਂ, ਦੂਰ ਦੁਰਾਡੇ ਦੀਆਂ ਸੰਗਤਾਂ ਰਲ ਕੇ ਜਿਹੜਾ ਨਗਰ ਮਾੜੀ ਕੰਬੋਕੇ ਦੀਆਂ ਸੰਗਤਾਂ ਜਿਹੜੀਆਂ ਇਹ ਮੇਲਾ ਦੋ ਦੋ ਰੋਜ਼ਾ ਮੇਲਾ ਜਿਹੜਾ ਉਹ ਮਨਾ ਰਹੀਆਂ ਨੇ।
ਇਹ ਪਤਾ ਲੱਗਿਆ ਕਿ ਪਹਿਲਾਂ ਕਲਾਕਾਰਾਂ ਦੇ ਨਾਲ ਮਨਾਇਆ ਜਾਂਦਾ ਸੀ, ਹੁਣ ਇਹ ਧਾਰਮਿਕ ਹੋ ਗਿਆ।
ਵੇਖੋ ਜੀ, ਪਹਿਲਾਂ ਵੀ ਇਹ ਢਾਡੀ ਕਵੀਸ਼ਰੀ ਹੀ ਲੱਗਦੇ ਸੀ ਕੁਝ ਸਮਾਂ, ਕੁਛ ਇਹੋ ਜਿਹੇ ਸਾਡੇ ਜਥੇਦਾਰ ਸਾਹਿਬ ਦੇ ਫੈਸਲੇ ਸੀ, ਮੈਂ ਤੇ ਉਹਨਾਂ ਨੂੰ ਗਲਤ ਫੈਸਲਾ ਕਹੂੰਗਾ ਤੁਹਾਡੇ ਨਿਊਜ਼ ਰਾਹੀਂ।
ਹੂੰ ਹੂੰ
ਉਹ ਜਿਹੜੇ ਗਲਤ ਫੈਸਲੇ ਸੀ ਉਹ ਫਿਰ ਨਗਰ ਨੇ ਸਾਡੇ ਕੀਤਾ। ਸ਼ਹੀਦ ਬਾਬੇ ਸੁੱਖਾ ਸਿੰਘ ਦਾ ਨਗਰ ਸੀ।
ਮਹਾਨ ਨਗਰ ਹੈ।
ਵੇਖੋ ਜੀ, ਸ਼ਹੀਦ ਬਾਬਾ ਸੁੱਖਾ ਸਿੰਘ ਜੋ ਮੈਂ ਦਰਬਾਰ ਸਾਹਿਬ ਦੀ ਬਿਬਦੀ ਵਿੱਚ ਵੇਸਵਾ ਨੱਚ ਰਹੀ ਸੀ, ਮੱਸੇ ਰੰਗੜ ਨੂੰ ਵੱਢਿਆ, ਉਸੇ ਨਗਰ ਦੇ ਵਿੱਚ ਉਹ ਨਚਾਰਪੁਣਾ ਹੋਵੇ ਤੇ ਸਾਡੇ ਵਾਸਤੇ ਬੜਾ ਸ਼ਰਮਨਾਕ ਸੀ।
ਆਜ਼ਾਦ ਕਰਾਇਆ,
ਸਾਡੇ ਨਗਰ ਦੇ ਮੋਹਨਪਾਰਾ ਮਹਾਂਪੁਰਸ਼ਾਂ ਨੇ ਰਲ ਕੇ ਫੈਸਲਾ ਲਿਆ ਤੇ ਦੁਬਾਰਾ ਫਿਰ ਜਿਹੜਾ ਉਹ ਧਾਰਮਿਕ ਮੇਲਾ ਜਿਹੜਾ ਉਹ ਮਨਾਇਆ ਗਿਆ ਆ।
ਇਹ ਬੜੀ ਖੁਸ਼ੀ ਦੀ ਗੱਲ ਆ ਕਿ ਦੇਖੋ ਧਾਰਮਿਕ ਮੇਲਾ, ਬਾਹਰ ਅਸੀਂ ਫੋਟੋ ਦੇਖ ਰਹੇ ਸੀ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਬਾਬਾ ਵਲੈਤ ਸ਼ਾਹ ਪੀਰ ਦੀ ਉਹਨਾਂ ਦੀ ਵਾਰਤਾਲਾਪ ਵੀ ਹੋਈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਜਦੋਂ ਦਸਮ ਪਾਤਸ਼ਾਹ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਸੀ, ਬਾਬਾ ਵਲੈਤ ਸ਼ਾਹ ਝੰਡੇ ਕਲਾਂ ਦੀ ਧਰਤੀ, ਉੱਥੇ ਇੱਕ ਪਿੰਡ ਵਿੱਚ ਸੀ, ਇੱਕ ਵਣ ਦਾ ਦਰਖਤ ਸੀ।
ਠੀਕ, ਵਾਹ ਜੀ
ਵਣ ਦੀ ਦਰਖਤ ਦੇ ਉਹ ਰਸਤੇ ਦੀ ਡੇਲੀ ਸਫਾਈ ਕਰਦੇ ਸੀ।
ਵਾਹ ਜੀ
ਨਗਰ ਵਾਲੇ ਜਦੋਂ ਪੁੱਛਦੇ, ਉਹ ਕਹਿੰਦੇ ਸੀ ਵੀ ਇੱਥੇ ਇੱਕ ਪੈਗੰਬਰ ਨੇ ਆਉਣਾ।
ਵਾਹ
ਉਹ ਟਾਈਮ ਪੈ ਕੇ ਜਦੋਂ ਬਾਬਾ ਵਲੈਤ ਸ਼ਾਹ ਦੀ ਜੋ ਸੇਵਾ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਦੇ ਜਦੋਂ ਪੂਰੀ ਹੋਈ ਤੇ ਗੁਰੂ ਸਾਹਿਬ ਨੇ ਬੇਨਤੀ ਕੀਤੀ ਸਿੱਖਾਂ ਨੂੰ ਵੀ ਇੱਕ ਸਿੱਖ ਬੜੇ ਚਿਰ ਦੀ ਉਡੀਕ ਕਰਦਾ ਆ। ਗੁਰੂ ਸਾਹਿਬ ਸਾਬੋ ਕੀ ਤਲਵੰਡੀ ਤੋਂ ਤਿਆਰ ਹੋ ਕੇ ਝੰਡੇ ਕਲਾਂ ਦੀ ਧਰਤੀ ਦੇ ਉੱਤੇ ਪੀਰ ਬਾਬਾ ਵਲੈਤ ਸ਼ਾਹ ਨੂੰ ਮਿਲਣ ਗਏ।
ਹੂੰ ਵਾਹ ਜੀ
ਜਦੋਂ ਮਿਲਣ ਗਏ ਤੇ ਪੀਰ ਬਾਬਾ ਵਲੈਤ ਸ਼ਾਹ ਮਿਲ ਕੇ ਖੁਸ਼ ਹੋਏ ਤੇ ਪਾਤਸ਼ਾਹ ਕਹਿੰਦੇ ਵੀ ਪੀਰ ਜੀ ਕੁਛ ਮੰਗੋ, ਉਹਨਾਂ ਤੁਹਾਡੇ ਦੀਦਾਰੇ ਹੋ ਗਏ ਆ, ਸਭ ਕੁਛ ਮਿਲ ਗਿਆ।
ਵਾਹ ਜੀ ਵਾਹ ਜੀ ਵਾਹ ਜੀ
ਫੇਰ ਵੀ ਗੁਰੂ ਗੁਰੂ ਸਾਹਿਬ ਨੇ ਕਿਹਾ ਨਹੀਂ ਪੀਰ ਜੀ ਮੰਗੋ ਕੁਛ। ਉਹਨਾਂ ਨੇ ਕਿਹਾ ਵੀ ਤੁਹਾਡੇ ਮੇਰੇ ਦਰਸ਼ਨ ਦੀਦਾਰੇ ਹੁੰਦੇ ਰਹਿਣਾ।
ਵਾਹ ਜੀ,
ਅੱਜ ਵੀ ਝੰਡੇ ਕਲਾਂ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਤੇ ਪੀਰ ਦੀ ਜਗ੍ਹਾ ਜਿਹੜੀ ਉਹ ਆਹਮੋ ਸਾਹਮਣੇ ਆ, ਉਹ ਜੋ ਪੁਰਾਤਨ ਸਮੇਂ ਤੋਂ ਅੱਜ ਵੀ ਉੱਥੇ ਦਰਸ਼ਨ ਹੋ ਰਹੇ ਆ।
ਸੁਸ਼ੋਭਿਤ ਹੈ।
ਇਹ ਕਮਾਈਆਂ ਆ ਜੋ ਰੱਬ ਦਾ ਨਾਂ ਲੈਂਦੇ ਆ, ਪੀਰ ਦੀ ਕਮਾਈ ਨੂੰ ਅੱਜ ਵੀ ਉੱਥੇ ਇੱਥੇ ਉੱਥੇ ਵੀ ਭਾਗ ਲੱਗੇ ਆ ਤੇ ਮਾੜੀ ਕੰਬੋਕੇ ਧਰਤੀ ਦੇ ਅੱਜ ਇੱਥੇ ਵੀ ਭਾਗ ਲੱਗੇ ਆ।
ਵਾਹ ਜੀ, ਹਾਂ ਜੀ। ਹੋਰ ਕਬੱਡੀ ਅੱਜ ਹੋ ਰਹੀ ਹੈ ਸ਼ਾਮ ਨੂੰ?
ਵੇਖੋ ਜੀ, ਕਬੱਡੀ ਦੇ ਚਾਰ ਮੈਚ ਹੋ ਰਹੇ ਆ। ਅੱਜ ਛੱਬੀ ਭਾਦਰੋਂ ਦਸ ਤਰੀਕ ਨੂੰ ਲੜਕੀਆਂ ਦਾ ਸ਼ੋਅ ਮੈਚ ਤੇ ਲੜਕਿਆਂ ਕਬੱਡੀ ਦਾ ਇੱਕ ਬਹੁਤ ਵੱਡਾ ਮੁਕਾਬਲਾ ਹੋ ਰਿਹਾ, ਜਿਹਦੇ ਵਿੱਚ ਪਹਿਲਵਾਨਾਂ ਦੀਆਂ ਕੁਸ਼ਤੀਆਂ, ਕਿਉਂਕਿ ਇਹ ਛਿੰਝ ਮੇਲਾ ਸੀ, ਅਸੀਂ ਉਹ ਚੀਜ਼ ਨੂੰ ਬਰਕਰਾਰ ਰੱਖਦੇ ਹੋਇਆਂ ਉਹਦੀ ਪਹਿਲਵਾਨਾਂ ਦੀ ਜੋ ਸਾਡੇ ਬਜ਼ੁਰਗਾਂ ਦੀ ਰਵਾਇਤ ਸੀ ਉਹਨੂੰ ਨਹੀਂ ਛੱਡਿਆ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਬਹੁਤ ਚੰਗੀ ਗੱਲ।
ਅਤੇ ਕੱਲ੍ਹ ਫਿਰ ਇੱਕ ਸਾਡੇ ਨਗਰ ਦੀ ਜਿਹੜੀ ਟੀਮ ਆ ਉਹ ਖੇਡੇਗੀ।
ਹੂੰ ਵਾਹ ਜੀ
ਉਹ ਤੋਂ ਬਾਅਦ ਪੰਜਾਬ ਦੀਆਂ ਬਹੁਤ ਮਸ਼ਹੂਰ ਟੀਮਾਂ ਜਿਹੜੀਆਂ ਕੱਲ੍ਹ ਦੋ ਰੋਜ਼ਾ ਕਬੱਡੀ ਦਾ ਜਿਹੜਾ ਮੈਚ ਆ ਉਹ ਇਸ ਧਰਤੀ 'ਤੇ ਹੁੰਦਾ।
ਵਾਹ ਜੀ ਵਾਹ ਜੀ। ਹੋਰ ਤੁਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਕਿਸ ਸ਼ਬਦਾਂ ਦੇ ਨਾਲ ਉਹਨਾਂ ਨੂੰ ਸੰਬੋਧਨ ਕਰੋਗੇ?
ਵੇਖੋ ਜੀ, ਜੋੜ ਮੇਲੇ ਮਨਾਉਣ ਦਾ ਜ਼ਰੀਆ ਹੀ ਇਹੋ ਆ। ਢਾਡੀ ਕਵੀਸ਼ਰ ਕੌਮ ਦੇ ਮਹਾਨ ਢਾਡੀ ਆ, ਉਹ ਇਹੋ ਹੀ ਕਥਾ ਵਿਚਾਰਾਂ ਜੋ ਅੱਜ ਸਾਡੀ ਧਰਤੀ ਦੇ ਉੱਤੇ, ਚਲੋ ਸਾਡੀ ਬਦਕਿਸਮਤੀ ਆ ਵੀ ਜਿਹੜੀ ਨਸ਼ਿਆਂ ਦੀ ਲਹਿਰ ਕਾਲਾ ਦੌਰ ਆ, ਇਸ ਵੇਲੇ ਕੋਈ ਕਸਰ ਨਹੀਂ ਗੀ। ਸਾਡੇ ਨੌਜਵਾਨ ਬੱਚੇ ਜਿਹੜੇ ਆ ਇਹ ਚੀਜ਼ ਨਾਲ ਇਹਦੇ ਅਸੀਂ ਸਾਰੇ ਹੀ ਭਾਗੀਵਾਲ ਆ। ਜਿੱਥੇ ਸਰਕਾਰਾਂ ਉੱਥੇ ਅਸੀਂ ਲੋਕ ਵੀ ਆ।
ਜੋ ਸਰਕਾਰਾਂ ਕੰਮ ਨਹੀਂ ਕਰ ਸਕਦੀਆਂ, ਉਹ ਪਬਲਿਕ, ਆਮ ਸੰਗਤ, ਜਨਤਾ ਕਰ ਸਕਦੀ ਹੈ।
ਵੇਖੋ ਜੀ, ਕਰ ਸਕਦੀ ਹੈ ਪਰ ਸੰਯੋਗ ਦੇ ਨਾਲ, ਕਿਉਂਕਿ ਬਹੁਤ ਵੱਡਾ ਇਹ ਚੀਜ਼ ਜਿਹੜਾ ਘਾਣ ਹੋ ਚੁੱਕਾ ਆ, ਉਹਦੀ ਵਾਪਸੀ ਲੈਂਦਿਆਂ ਕੋਈ ਟਾਈਮ ਤੇ ਲੱਗਦਾ। ਜਿਹੜੇ ਸੱਭਿਆਚਾਰਕ ਮੇਲੇ ਮਨਾਏ ਜਾਂਦੇ ਆ ਜਾਂ ਕਬੱਡੀ ਦੇ ਮੈਚ ਆ, ਉਹ ਇਹ ਇਸੇ ਚੀਜ਼ ਵਾਸਤੇ ਹੀ ਆ ਵੀ ਜਿਹੜੇ ਨੌਜਵਾਨ ਆ ਉਹ ਇਹ ਚੀਜ਼ ਨੂੰ ਵੇਖ ਕੇ ਜਾਗਰੂਕ ਹੋਣ ਅਤੇ ਜਿਹੜੇ ਉਹ ਨਸ਼ਿਆਂ 'ਚੋਂ ਬਾਹਰ ਆ ਸਕਣ।
ਹੂੰ ਬਿਲਕੁਲ ਬਿਲਕੁਲ
ਅਤੇ ਦੂਜੀ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ, ਜਿਹੜੇ ਸਾਡੇ ਪੰਜਾਬ ਨੂੰ ਨਜ਼ਰ ਲੱਗੀ ਆ, ਉਹ ਗੁਰੂ ਰਾਮਦਾਸ ਆਪ ਕਿਰਪਾ ਕਰਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਆ ਹੱਥ ਰੱਖ ਕੇ ਬਚਾ ਲੈਣ।
ਹਾਂਜੀ। ਦੇਸ਼ ਵਿਦੇਸ਼ ਵਿੱਚ ਇਹ ਸੰਗਤਾਂ ਤੁਹਾਡੇ ਚੈਨਲ ਨੂੰ ਦੇਖ ਰਹੀਆਂ ਨੇ, ਇਹ ਪਹੁੰਚ ਜਾਣਾ ਉੱਥੇ ਖਬਰ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ?
ਮੈਂ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ, ਬਾਹਰ ਬੈਠੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਜਿਹੜਾ ਮੇਲਾ ਜਿਹੜਾ ਉਹ ਇੱਕ ਆਦਮੀ ਦਾ ਜਾਂ ਇੱਕ ਨਗਰ ਦਾ ਉਪਰਾਲਾ ਨਹੀਂ ਹੁੰਦਾ, ਉਹਦੇ ਇਲਾਕੇ ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਆ ਅਤੇ ਸਮੂਹ ਸੰਗਤ ਦਾ ਜਿਹੜਾ ਉਹ ਸਾਰਾ ਹੋ ਗਿਆ।
ਵਾਹ ਜੀ। ਸਮੂਹ ਸੰਗਤ
ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਨਾਲ ਖੜ੍ਹੀ ਆ, ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾਂਦਾ ਆ ਅਤੇ ਅੱਗੇ ਨਾਲੋਂ ਇਹਦੋਂ ਵੀ ਵੱਧ ਚੜ੍ਹ ਕੇ ਜਿਹੜਾ ਉਹ ਮੇਲਾ ਮਨਾਇਆ ਜਾਊਗਾ।
ਫਤਿਹ ਫਤਿਹ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੁਖੀ ਵਾਹਿਗੁਰੂ ਜੀ ਖਾਲਸਾ। ਦਰਸ਼ਨ ਕਰਨ ਅਸੀਂ ਉਹਨਾਂ ਦਾ ਜੀ ਆਖਦੇ ਹਾਂ ਤੇ ਸਾਡੇ ਮਹਾਂਪੁਰਸ਼ ਉਹ ਵੀ ਸਟੇਜ ਤੇ ਬੈਠੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕੀ ਨਾਮ ਆ ਮਹਾਂਪੁਰਖਾਂ ਦਾ?
ਸੰਤ ਬਾਬਾ ਮੌਜਦਾਸ ਜੀ, ਬਾਬਾ ਬਲਵਿੰਦਰ ਸਿੰਘ ਸੁੱਖਾ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਹੈੱਡ ਗ੍ਰੰਥੀ ਨੇ, ਉਹ ਆਏ ਨੇ ਤੇ ਅਸੀਂ ਜਿੰਨੀਆਂ ਵੀ ਦੂਰੋਂ ਸੰਗਤਾਂ ਦਾ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ। ਸਾ
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਸਾਡੇ ਘਰ ਪਹੁੰਚੀਆਂ ਨੇ, ਅਸੀਂ ਉਹਨਾਂ ਦਾ ਜੀਓ ਆਇਆਂ ਹਾਂ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਪੀਰ ਬਾਬਾ ਵਲੈਤ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਇਹ ਇੱਕ ਦਿਨ ਇਹ ਤਿੰਨ ਦਿਨ ਲਗਾਤਾਰ ਚੱਲਦਾ ਹੈ। ਇੱਥੇ ਬਹੁਤ ਲੋਕੀ ਮਾਨਤਾ ਨਾਲ ਸੇਵਾ ਕਰਦੇ ਨੇ। ਅਸੀਂ ਵੀ ਕਿ ਹਰ ਸਾਲ ਸਾਲਾਨਾ ਮੇਲੇ ਤੇ ਆਪਦਾ ਜੋ ਵੀ ਸ਼ਰਧਾ ਹੁੰਦੀ ਆ ਆਪਦੀ ਅਸੀਂ ਕਰਦੇ, ਇੱਥੇ ਲੰਗਰ ਚੱਲਦੇ ਨੇ, ਦਿਲ ਦੀਆਂ ਆਸਾਂ ਬਿਲਕੁਲ ਪੂਰੀਆਂ ਹੁੰਦੀਆਂ ਜੀ।
ਇਹਦੀਆਂ ਆਸਾਂ
ਇਹ ਬਹੁਤ ਹੀ ਮਤਲਬ ਕਿ ਇਤਿਹਾਸਿਕ ਬਾਬੇ ਦਾ ਦਰਬਾਰ ਹੈਗਾ ਜੀ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਵੀਰ ਜੀ ਇਹ ਵੀ ਆ ਕਿ ਆਪਾਂ ਨਸ਼ਿਆਂ ਤੋਂ ਥੋੜ੍ਹੇ ਜਿਹੇ ਰਹਿਤ ਹੋਈਏ ਤੇ ਆਪਾਂ ਮਤਲਬ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਗਿਆ, ਇਹਨਾਂ ਤੋਂ ਬਚ ਗਏ ਤੇ ਆਪਾਂ ਕੋਈ ਕੋਈ ਚੰਗੀ ਸਿੱਖਿਆ ਲਈਏ। ਹਾਂਜੀ, ਸੇਵਾ ਵੱਲ ਧਿਆਨ ਦਿਆ ਕਰੀਏ।
ਸੇਵਾ
ਹਾਂਜੀ,
ਫਤਿਹ ਬੁਲਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈ ਮੇਰੇ ਸਾਈਆਂ ਦੀ, ਜੈ ਮੇਰੇ ਪੀਰਾਂ ਦੀ।
ਵਾਹ।
ਆਪ ਜੀ ਨੂੰ ਬਹੁਤ ਖੁਸ਼ੀ ਹੋਊਗੀ ਕਿ ਅੱਜ ਧੰਨ ਧੰਨ ਬਾਬਾ ਵਲੈਤ ਸ਼ਾਹ ਜੀ, ਬਾਬਾ ਕਰੋੜੀ ਸ਼ਾਹ, ਮੌਲਵੀ ਸ਼ਾਹ ਜੀ ਦਾ ਮੇਲਾ ਹੈ। ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਮੇਲਾ ਤਿੰਨ ਦਿਨ ਚੱਲਦਾ ਹੈ ਲਗਾਤਾਰ। ਸੰਗਤਾਂ ਵੱਧ ਤੋਂ ਵੱਧ ਇੱਥੇ ਚੜ੍ਹੀਆਂ ਨੇ, ਸੇਵਾ ਕਰਦੀਆਂ ਨੇ। ਹਰ ਸਾਲ ਦੀ ਤਰ੍ਹਾਂ ਜਿੱਦਾਂ ਵੇਖੋ ਅੱਜ ਨੌਜਵਾਨ ਪੀੜ੍ਹੀ ਇੱਥੇ ਸੇਵਾ ਕਰ ਰਹੀ ਹੈ। ਸਾਨੂੰ ਬਹੁਤ ਖੁਸ਼ੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਕੱਲ੍ਹ ਦੇ ਬੱਚੇ ਸਾਰਾ ਕੁਛ ਕਰ ਰਹੇ ਆ। ਮੈਂ ਅੱਗੇ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਲਾਗੇ ਲਾਗੇ ਪਿੰਡਾਂ ਜੋ ਵੀ ਹੈ, ਕਿ ਬਾਬਾ ਵਲੈਤ ਸ਼ਾਹ ਦੇ ਮੇਲੇ 'ਤੇ ਵੱਧ ਤੋਂ ਵੱਧ ਇੱਥੇ ਸੇਵਾ ਦਰਸ਼ਨ ਦੇਣ ਤੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।